ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਨਾਲ ਇਹਨਾਂ ਦਿਨੀਂ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਨਾਂ ਮਰੀਜ਼ਾਂ ਵਿੱਚ ਜ਼ਿਆਦਾਤਰ ਬੱਚਿਆਂ ਦੀ ਗਿਣਤੀ ਦੱਸੀ ਜਾ ਰਹੀ ਹੈ, ਜੋ ਕਿ ਡਾਇਰੀਆ, ਜੌਂਡਸ, ਸਰਦੀ ਖਾਂਸੀ ਨਾਲ ਪੀੜਤ ਹਨ। ਇਸ ਸੰਬੰਧੀ ਜਦ ਇਹਨਾਂ ਬੱਚਿਆਂ ਦਾ ਇਲਾਜ ਕਰ ਰਹੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਨਾਲ ਬੱਚਿਆਂ ਦੇ ਇਸ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਜਾ ਰਿਹਾ। ਉਹਨਾਂ ਕਿਹਾ ਕਿ ਇਸ ਮੌਕੇ ਤੇ ਚੌਦਾਂ ਦੇ ਕਰੀਬ ਬੱਚੇ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਆਏ ਹਨ। ਇਸ ਵਿੱਚ ਡਾਇਰੀਆ, ਜੌਂਡਸ ਅਤੇ ਖਾਂਸੀ ਜ਼ੁਕਾਮ ਦੇ ਮਰੀਜ਼ ਵੀ ਸ਼ਾਮਲ ਹਨ, ਜਿਨ੍ਹਾਂ ਵਿੱਚ ਡਾਇਰੀਆ ਦੀ ਬਿਮਾਰੀ ਦੇ ਨਾਲ ਪੀੜਤ ਹਨ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਲੋਕੀ ਖਿਆਲ ਰੱਖਣ, ਕਿਉਂਕਿ ਬਿਮਾਰੀ ਤੋਂ ਬਚਿਆ ਜਾ ਸਕੇ।
ਡਾਕਟਰ ਸਾਹਿਬ, ਸਿਵਲ ਹਸਪਤਾਲ ਦੇ ਵਿੱਚ ਡਾਇਰੀਆ ਦਾ ਕੀ ਸਟੇਟ ਆ? ਬੱਚਿਆਂ ਨੂੰ ਲੈ ਕੇ ਕਿੰਨੇ ਪੇਸ਼ੈਂਟ ਹੁਣ ਤੱਕ ਤੇ ਕਿੰਨੀ ਕੁ ਉਮਰ ਤੱਕ ਦੇ?
ਸਿਵਲ ਦੇ ਵਿੱਚ ਜਿੱਦਾਂ ਮੈਂ, ਨਮਸਕਾਰ ਜੀ, ਮੈਂ doctor Abhay, as a child specialist civil hospital Pathankot ਦੇ ਵਿੱਚ ਹਾਂ। ਇੱਥੇ ਇਸ ਟਾਈਮ ਜਿਹੜਾ ਮੌਸਮ ਨੂੰ ਦੇਖਦੇ ਇਸ ਟਾਈਮ ਜਿਹੜੇ ਪੇਸ਼ੈਂਟ ਜ਼ਿਆਦਾ ਆ ਰਹੇ, ਇੱਕ ਤੇ ਆ ਰਹੇ ਆ ਜੀ ਡਾਇਰੀਆ ਵਾਲੇ, ਲੂਜ਼ ਮੋਸ਼ਨ ਵਾਲੇ ਪੇਸ਼ੈਂਟਸ ਆ ਰਹੇ ਆ, ਦੂਸਰੇ ਆ ਰਹੇ ਆ ਸਰਦੀ ਖਾਂਸੀ ਬੁਖਾਰ ਵਾਲੇ ਔਰ ਤੀਸਰੇ ਆ ਰਹੇ ਆ ਜੌਂਡਿਸ ਵਾਲੇ। ਜ਼ਿਆਦਾ ਇਹੀ ਤਿੰਨ ਤਿੰਨ ਤਰ੍ਹਾਂ ਦੇ ਹੀ ਪੇਸ਼ੈਂਟਸ ਹੈਗੇ ਆ ਜੀ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਜਿਹੜੇ ਨੇ ਇਸ ਵੇਲੇ ਐਡਮਿਟ ਨੇ ਤੇ ਕਿੰਨਾ ਓਪੀਡੀ ਦੇ ਵਿੱਚ ਫਰਕ ਪਿਆ?
ਪੇਸ਼ੈਂਟ ਜਿਹੜੇ ਆ ਇਸ ਟਾਈਮ ਕੋਈ ਤੇਰਾਂ ਚੌਦਾਂ ਪੇਸ਼ੈਂਟ ਜਿਹੜੇ ਉਹ ਉੱਪਰ ਐਡਮਿਟ ਹੈਗੇ ਆ, ਇਸ ਇਹੀ ਤਿੰਨਾਂ ਚੀਜ਼ਾਂ ਦੇ ਕਾਰਨ, ਜ਼ਿਆਦਾ ਡਾਇਰੀਆ ਨਾਲ ਹੈ ਤੇ ਜੌਂਡਿਸ ਦੇ ਨਾਲ ਵੀ ਹੈਗੇ ਆ।
ਤੇ ਕਿੰਨਾ ਓਪੀਡੀ ਦੇ ਵਿੱਚ ਜਿਹੜਾ ਇਜ਼ਾਫਾ ਹੋਇਆ?
ਓਪੀਡੀ ਦੇ ਵਿੱਚ ਜਿਹੜਾ ਇਹ ਹੈ ਜੀ, ਉਹ ਜਿੱਦਾਂ ਪਹਿਲੇ ਜਿੰਨੀ ਓਪੀਡੀ ਸੀ ਉਨੀ ਹੀ ਹੈਗੀ ਹੈ, ਬਟ ਪੇਸ਼ੈਂਟਸ ਜਿਹੜੇ ਆ ਜ਼ਿਆਦਾ ਇਸ ਕੰਪਲੇਂਟ ਦੇ ਨਾਲ ਆ ਰਹੇ ਆ।
ਕਿੰਨੀ ਕੁ ਉਮਰ ਹੈ ਇਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਵਿੱਚ ਇਹ ਸਾਰੇ ਸਿੰਪਟਮ ਨੇ?
ਇਹ ਪੀਡੀਆਟ੍ਰੀਸ਼ੀਅਨ ਹੋਣ ਦੇ ਕਾਰਨ ਸਾਡੇ ਕੋਲ ਸੋਲਾਂ ਸਾਲ ਤੱਕ ਦੇ ਹੀ ਬੱਚਿਆਂ ਦੇ, ਉਸ ਤੋਂ ਉੱਤੇ ਵਾਲੇ ਜਿਹੜੇ ਪੇਸ਼ੈਂਟ ਹੁੰਦੇ ਆ ਉਹ ਆਪਣਾ ਮੈਡੀਸਨ ਵਾਲੇ ਡਾਕਟਰ ਦੇਖਦੇ ਆ।